ਜਿਹੜੀ ਚੀਜ਼ਾਂ ਤੋਂ ਤੁਸੀਂ ਭੱਜਦੇ ਸੀ, ਅੱਜ ਉਹ ਤੁਹਾਡਾ ਸ਼ੌਂਕ ਬਣ ਗਈ।
ਬਿਲਕੁਲ ਜੀ, ਔਰ ਇਹ ਪ੍ਰੋਫੈਸ਼ਨ ਬੜਾ ਪਵਿੱਤਰ ਪ੍ਰੋਫੈਸ਼ਨ ਹੈ। ਔਰ ਮੈਂ ਆਮ ਤੌਰ ਤੇ ਦੂਜੇ ਟੀਚਰਸ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇੱਕ ਟੀਚਰ ਇੱਕ ਬਹੁਤ ਵੱਡੀ ਪਾਵਰ ਹੈ। ਕਹਿੰਦੇ ਜਾਨਵਰਾਂ ਨੇ ਮੀਟਿੰਗ ਕੀਤੀ, ਕਹਿੰਦੇ ਹਾਥੀ ਕਹਿੰਦੇ ਹਾਥੀ ਸਭ ਤੋਂ ਵੱਡਾ ਤੇ ਇਹ ਜੰਗਲ ਦਾ ਰਾਜਾ ਕਿਉਂ ਨਹੀਂਗਾ? ਤਾਂ ਉਹਦਾ ਜਵਾਬ ਦਿੱਤਾ ਉਹਨਾਂ ਨੇ ਕਿ ਹਾਥੀ ਹੈ ਤਾਂ ਵੱਡਾ, ਪਰ ਉਹਨੂੰ ਪਤਾ ਨਹੀਂ ਕਿ ਮੈਂ ਵੱਡਾ ਹਾਂ, ਉਹਦੇ ਕੰਨ ਉਹਦੇ ਸਰੀਰ ਨੂੰ ਲੁਕੋ ਲੈਂਦੇ ਆ।
ਹੂੰ।
ਐਸੇ ਤਰ੍ਹਾਂ ਟੀਚਰ ਹੈ, ਉਹ ਜੇ ਆਪਦੀ ਅਸਲੀ ਪਾਵਰ ਵਰਤਣ ਤੇ ਆ ਜੇ ਤਾਂ ਉਹ ਕੋਈ ਵੀ ਸਵਾਲ ਇਹੋ ਜਿਹਾ ਨਹੀਂ ਜਿਹਦਾ ਜਵਾਬ ਨਹੀਂ ਹੈਗਾ ਜਾਂ ਜਿਹੜੀ ਚੀਜ਼ ਉਹਨੂੰ ਮਿਲ ਨਾ ਸਕੇ। ਹਰ ਇੱਕ ਮੰਜ਼ਿਲ ਤੈਅ ਕੀਤੀ ਹੈ, ਮੈਂ ਤਾਂ ਖੁਦ ਇਸ ਦੀ ਉਦਾਹਰਨ ਆ, ਮੈਂ ਤਾਂ ਸਾਰਾ ਕੁਝ ਕਰਕੇ ਦੇਖਿਆ। ਸੋ ਸਾਡੇ ਟੀਚਰਾਂ ਨੂੰ ਵੀ ਆਪਦੀ ਜਿਹੜੀ ਹੈ ਇਹ ਪਾਵਰ ਸਮਝਣੀ ਚਾਹੀਦੀ ਹੈ ਤੇ ਆਪਦੇ ਕਿੱਤੇ ਨੂੰ ਅੱਜ ਵੀ ਉਹ ਆਦਰ ਸਤਿਕਾਰ ਉਵੇਂ ਮਿਲਦਾ, ਉਹਨਾਂ ਨੂੰ ਵੀ ਮਿਲਦਾ। ਆਪਾਂ ਲੋਕਾਂ ਤੋਂ ਸੁਣਦੇ ਹਾਂ ਕਿ ਅੱਜ ਕੱਲ੍ਹ ਟੀਚਰ ਦੀ ਉਵੇਂ ਕਦਰ ਨਹੀਂ, ਬੜੀਆਂ ਘਟਨਾਵਾਂ ਹੁੰਦੀਆਂ। ਸੋ ਕਿਤੇ ਨਾ ਕਿਤੇ ਸਾਡਾ ਟੀਚਿੰਗ ਪ੍ਰੋਫੈਸ਼ਨ ਉਹ ਉਹੋ ਜਿਹਾ ਨਹੀਂ ਰਿਹਾ ਜਿਹਦੇ ਕਰਕੇ ਇਹ ਗੱਲਾਂ ਵਾਪਰਦੀਆਂ। ਸੋ ਮੈਂ ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੌਕਾ ਦਿੱਤਾ, ਔਰ ਤੁਹਾਡੇ ਮਾਧਿਅਮ ਰਾਹੀਂ ਸਾਰੇ ਟੀਚਰ ਭਾਈਚਾਰੇ ਨੂੰ ਵੀ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ ਆਓ ਆਪਾਂ ਰਲ ਮਿਲ ਕੇ ਆਪਣਾ ਜਿਹੜਾ ਕਿੱਤਾ ਹੈ ਉਹਨੂੰ ਆਪਦੇ ਨਿਭਾਈਏ ਔਰ ਬੱਚਿਆਂ ਨੂੰ ਉਹਨਾਂ ਦਾ ਹੱਕ ਦਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਰਕਾਰੀ ਸਕੂਲ ਬਚੇ ਰਹਿਣ, ਆਪਣੇ ਭੈਣ ਭਰਾ ਨੌਕਰੀ ਦੇ ਵਿੱਚ ਆਉਂਦੇ ਰਹਿਣ।